ਅੱਜ ਅਸੀਂ ਬੀਬੀ ਦੇ ਨਾਲ ਆ ਗਏ ਮੋਟਰ ਤੇ। ਬੀਬੀ, ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਜ ਬੀਬੀ ਕਹਿੰਦੀ ਕਿ ਮੋਟਰ ਤੇ ਜਾਣ ਨੂੰ ਦਿਲ ਕਰਦਾ ਤੇ ਨਾਲੇ ਮੋਟਰ ਤੇ ਕੁਛ ਬਣਾਉਨੇ ਆ ਅੱਜ।
ਬਣਾਉਨੇ ਅੱਜ।
ਤੇ ਨਾਲੇ ਗੱਲਾਂ ਬਾਤਾਂ ਕਰਦੇ ਨਾਲ ਮੰਮੀ ਇਹਦਾ, ਪਿੱਛੇ ਮੁੰਡਾ ਗੋਪੀ ਤੁਰਿਆ ਆ।
ਅੱਛਾ, ਅੱਛਾ।
ਤੇ ਇੱਧਰ ਤੁਹਾਡੇ ਰਸਤੇ ਚਿੱਕੜ ਜਿਹਾ ਹੋ ਜਾਂਦਾ, ਪਰ ਉੱਥੇ ਮੋਟਰ ਤੇ ਪਿੱਪਲ ਥੱਲੇ ਬਹਿਣ ਦਾ ਨਜ਼ਾਰਾ ਬੜਾ ਹੁੰਦਾ। ਸੋ ਕਰਦੇ ਆਂ ਗੱਲਬਾਤ ਉੱਥੇ ਜਾ ਕੇ ਅਗਲੀ। ਕਿਉਂ ਬੀਬੀ?
ਹਾਂਜੀ, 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 ਕਰਾਂਗੇ ਜ਼ਰੂਰ।
ਹਾਂਜੀ, ਹਾਂ, ਵੇਖ ਲਓ। ਤੇ ਬੀਬੀ, ਲਿਆਵਾਂ ਮੰਜਾ ਫੇਰ ਮੈਂ? ਲਿਆ ਮੰਜਾ ਲੈ। ਆਓ ਮਹਾਰਾਜ ਬਾਹਰ। ਆ ਜਾਓ, ਆ ਜਾਓ, ਆ ਜਾਓ। ਮੰਮੀ, ਫੜ ਲਓ ਬੀਬੀ ਨੂੰ ਮਾੜਾ ਜਿਹਾ। ਬੀਬੀ ਕੋਲ ਤੁਰਿਆ ਘੱਟ ਜਾਂਦਾ ਨਾ। ਦੋਵੇਂ ਸਵਿਫਟਾਂ ਅੜੀਆਂ। ਬੀਬੀ ਨੂੰ ਬਿਰਾਜਮਾਨ ਕਰੋ ਮੰਜੇ ਤੇ, ਮੈਂ ਕੁਰਸੀਆਂ ਕੱਢਾਂ, ਰੁਕ ਜਾਓ। ਲਓ ਜੀ, ਮੋਟਰ ਦਾ ਨਜ਼ਾਰਾ ਵੱਖਰਾ ਹੀ ਆਉਂਦਾ ਹੈ। ਉੱਪਰੋਂ ਮੌਸਮ ਵਧੀਆ ਹੋ ਗਿਆ।
ਕੁਦਰਤੀ ਹਵਾ, ਕੁਦਰਤੀ।
ਕੁਦਰਤੀ ਹੈ, ਨਾਲੇ ਮੌਸਮ ਬਹੁਤ ਸੋਹਣਾ ਹੋ ਗਿਆ। ਬੀਬੀ ਜੀ ਮੱਥਾ ਟੇਕ ਰਹੇ ਆ। ਬੀਬੀ ਕਦੋਂ ਦਾ ਕਹੀ ਜਾਂਦੀ ਮੋਟਰ ਤੇ ਜਾਣਾ, ਤੇ ਨਾਲ ਅੱਜ ਆਪਾਂ ਬਣਾਵਾਂਗੇ। ਬੀਬੀ, ਕੀ ਬਣਾਵਾਂਗੇ ਦੱਸਦੇ ਆਂ, ਅਜੇ ਤੱਕ ਰੁਕ ਜਾਓ। ਗੋਪੀ ਬੈਠੋ, ਮੈਂ ਕੁਰਸੀ ਸਾਫ਼ ਕਰਾਂ, ਰੁਕ ਜਾਓ ਤੁਹਾਡੀ। ਤੇ ਇੱਧਰ ਮੋਟਰ ਚੱਲਦੀ ਪਈ ਆ, ਮੌਸਮ ਘੈਂਟੋ ਘੈਂਟ ਹੋਇਆ ਪਿਆ ਆ, ਗੱਡੀਆਂ ਮੋਟਰ ਤੇ ਲੱਗ ਗਈਆਂ ਆ। ਸਮਾਨ ਆ ਗਿਆ ਆ, ਸਮਾਨ ਸਾਰਾ ਰੈਡੀ ਆ ਤੇ ਅੱਜ ਤੁਹਾਨੂੰ ਦੱਸਦੇ ਆ। ਅਜੇ ਪਹਿਲਾਂ ਸਮਾਨ ਉੱਪਰ ਰੱਖ ਲੈਣ ਦਿਓ, ਕੀ ਬਣਾਉਣਾ ਆ।
ਮਾਤਾ, ਕੀ ਲੈ ਕੇ ਆਈ ਆ?
ਤੇ ਬੀਬੀ ਜੀ, ਕਿੱਦਾਂ?
ਹਾਂ, ਠੀਕ ਆ, ਵਧੀਆ।
ਆ ਗਈ ਆ।
ਆਈ ਆ, ਅੱਜ ਤੁਹਾਨੂੰ ਬਣਾ ਕੇ ਕੁਛ ਫੇਰ ਦੱਸਾਂਗੇ ਜੀ।
ਅੱਛਾ, ਉਹਦਾ ਸਰਪ੍ਰਾਈਜ਼।
ਅੱਜ ਬਣਾਵਾਂਗੇ Cold coffee ਤੇ ਨਾਲ ਸਾਰੇ ਪੀਵਾਂਗੇ। ਦੇਖੋ ਬਣਦੀ ਕਿੱਦਾਂ ਦੀ, ਐਕਸਪੈਰੀਮੈਂਟ ਵੀ ਕਰਨਾ ਤੇ ਬਣਾਉਣੀ ਵੀ ਆ, ਤੇ ਨਾਲ ਬੀਬੀ ਜੀ ਹੁਣੀ ਵਿਰਾਜਮਾਨ ਵਿੱਚ ਹੋਣਗੇ।
ਮੈਨੂੰ ਤਾਂ ਲਿਆਂਦਾ, ਇਹ ਕਾਹਦੇ ਲੈਂਦੀ ਨਾਲ? ਇਹ ਮੋਹਰੇ ਰਹਿੰਦੀ ਸਾਰੀਆਂ ਗੱਲਾਂ ਦੇ।
ਬੀਬੀ, ਇਹ ਨਹੀਂ ਉਹ ਹਟਦੀ।
ਦੱਸ, ਮੈਂ ਵੀ ਘਰ ਦਾ ਮੈਂਬਰ ਆ।
ਇਹਨੇ ਹੁਣ ਮੇਰੇ ਚ ਨੁਕਸਾਂ ਕੱਢਣੀਆਂ। ਬੁੱਢੀ ਏਦਾਂ, ਬੁੱਢੀ ਓਦਾਂ, ਬੁੱਢੀ ਏਦਾਂ।
ਨੁਕਸਾਂ ਤੁਸੀਂ ਕੱਢਦੇ, ਮੈਂ ਤੇ ਕਦੀ ਕੱਢੀ ਨਹੀਂ ਕੋਈ ਵੀ।
ਕੱਢਦੇ ਤੁਸੀਂ, ਕੱਢਦੇ ਕਿਉਂ ਨਹੀਂ?
ਹਾਂ, ਮੇਰਾ ਕਿੰਨਾ ਦੁੱਖ ਪਿਆ।
ਬੀਬੀ ਨੂੰ ਅੱਜ ਪਿਲਾਉਣੀ Cold coffee.
ਮੈਂ ਚੰਗੀ ਨੀ ਲੱਗਦੀ?
Cold coffee ਪੀਣੀ ਬੀਬੀ ਅੱਜ।
ਪੀਣੀ ਆ, ਹੋਰ ਪੀ ਕੇ ਜਾਵਾਂਗੇ।
ਹਾਂਜੀ ਗੋਪੀ ਜੀ, ਕਿੱਦਾਂ?
ਬੀਬੀ ਨੇ CCD ਖੜਨਾ, ਕੌਫੀ ਪਿਲਾਉਣ, ਬੀਬੀ ਪੀਂਦੀ ਘਰ ਦੀ ਹੁਣ।
ਜਠੇਰੇ ਵੀ ਪੀਣ, ਜਠੇਰੇ ਵੀ ਪੀਣ, ਸਾਡੇ
ਲਓ ਜੀ।
ਕੈਮ ਹੋ ਜੋ, ਕੈਮ, ਕੈਮ, ਕੈਮ। ਖੁਸ਼ ਹੋ ਗਈ, ਖੁਸ਼।
ਬੀਬੀ ਪੂਰੀ ਖੁਸ਼ ਆ।
ਇਹਨੂੰ ਖੁਸ਼ ਹੋ ਗਈ। ਉਹ ਇਹਨੂੰ ਨਹੀਂ ਬੀਬੀ ਕਰ ਸਕਦਾ ਕੋਈ ਖੁਸ਼।
ਇਹ ਮੂਹਰੇ ਰੱਖ ਲਏ ਨਾਲ ਹੀ।
ਮੈਂ ਵੀ ਘਰ ਦਾ ਮੈਂਬਰ ਆ, ਹੈਂ।
ਨਹੀਂ, ਮੇਰੀ ਤਾਂ ਨੂੰਹ ਹੈ, ਮੈਂ ਮੰਨਦੀ ਆ, ਪਰ ਗੱਲ ਨਹੀਂ ਚੰਗੀ ਕਰਦੀ।
ਗੱਲ ਨਹੀਂ ਚੰਗੀ ਕਰਦੀ, ਸੜੀ ਫੂਕੀ।
ਹਾਂ, ਬਸ, ਬਸ, ਬਸ।
ਬੀਬੀ, ਸਾਨੂੰ ਕਿਸੇ ਦੀ ਪਰਵਾਹ ਹੈ, ਇਹਨਾਂ ਦੀ ਲੰਡੀ ਬੁੱਚੀ ਦੀ ਕੋਈ ਪਰਵਾਹ ਨਹੀਂ। ਤੂੰ ਮੇਰੇ ਨਾਲ ਆ ਨਾ?
ਨਾਲ ਮੈਂ, ਨਾਲ ਤੇ ਇਹਦੇ ਵੀ ਨਾਲ ਹੀ ਆ।
ਪਰ
ਇਹਦੇ ਨਾਲ ਮੈਂ ਹੈ ਨਹੀਂ ਗੀ।
ਨਹੀਂ, ਮੈਂ ਜਾਣੀ ਆ।
ਇਹਨੂੰ ਆਪਾਂ ਦੋ ਚਾਰ ਦਿਨ ਪੇਕੇ ਛੱਡ ਆਉਣਾ ਇਹਦੇ।
ਪੇਕੇ ਨਹੀਂ ਛੱਡਣੀ।
ਆਏ, ਨਹੀਂ ਛੱਡਣੀ।
ਸਾਡਾ ਚੱਲਦਾ ਨਹੀਂ ਗਾ।
ਇਹ ਤੇਰੇ ਸਦਕੇ।
ਬੀਬੀ ਕਾ ਸਰਦਾ ਨਹੀਂ।
ਮੈਨੂੰ ਰੋਟੀ ਪਾਣੀ ਕਿਹਨੇ ਦੇਣਾ?
ਹੈਂ, ਤੇ ਜਦੋਂ
ਉਹ ਨਾ ਫੇਰ ਇਹ ਤੇ ਹਟਦੀ ਨਹੀਂ ਗੀ।
ਕਹਿ ਫੇਰ ਡਾਂਗ ਦੇਣੀ ਪੈਂਦੀ ਆ ਜਰਾ ਨੱਕ ਦੇ ਵਿੱਚ, ਹੈਂ?
ਇਹ ਜਰਾ ਇਹਦਾ ਲੱਗਾ ਤਾਂ ਫੇਰ ਨਹੀਂ ਗੱਲ ਬਣਦੀ।
ਜ਼ਿਆਦਾ ਵੀ ਨਹੀਂ।
ਲਓ ਜੀ, ਆਓ ਨੇੜੇ ਹੁਣ ਦੱਸੀਏ ਤੁਹਾਨੂੰ।
ਪਾਣੀ।
Cold coffee ਦੀ ਰੈਸਪੀ ਤਿਆਰ ਹੋਏਗੀ ਤੇ ਗੋਪੀ ਲੱਗਾ ਨਾਲ, ਮੰਮੀ ਆ ਤੇ ਬੀਬੀ ਜੀ ਹੁਣੀ ਨਾਲ। ਉਦਾਂ ਹੀ ਬੀਬੀ ਦੀ ਤੇ ਤੁਹਾਨੂੰ ਪਤਾ ਗੱਲਬਾਤ ਉਦਾਂ ਹੀ ਨਾਲ ਰਹਿੰਦੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਲਓ ਜੀ ਗੋਪੀ, ਇਹਦੇ ਵਿੱਚ ਕਿੰਨੇ ਪਾਊਚ ਪਾਏ?
ਕਿੰਨੇ ਕੱਪ ਆਪਾਂ ਬਣਾਉਣੇ? ਪੰਜ ਛੇ।
ਸਾਰੇ ਪਾਤੇ ਆ?
ਇਹ ਚ ਪੰਜ ਪਾਊਚ ਕੌਫੀ ਦੇ ਆ, ਦੋ ਕੜਛੀਆਂ ਖੰਡ ਦੀਆਂ।
ਦੋ ਕੜਛੀਆਂ ਖੰਡ ਦੀਆਂ।
ਤੇ ਹੁਣ ਇਹਦੀ ਬਣਾਵਾਂਗੇ ਝੱਗ।
ਝੱਗ ਬਣਾ ਕੇ ਪੂਰੀ ਤਾਂ ਫੇਰ ਤੁਹਾਨੂੰ ਅਗਲਾ ਦੱਸਦੇ ਆ ਪ੍ਰੋਸੀਜਰ ਕੀ ਕਰਨਾ। ਪਹਿਲਾਂ ਇਹਨੂੰ ਤਿਆਰ ਕਰ ਲਈਏ ਆਪਾਂ ਕਾਫੀ ਨੂੰ। ਅੱਜ Cold coffee ਮੋਟਰ ਦੇ ਉੱਤੇ ਤੇ ਵਿਊ, ਓਏ ਹੋਏ ਹੋਏ, ਇਸ਼ਕ ਇਸ਼ਕ ਆ। ਉਧਰ ਸਾਡੇ ਘਰ ਦੇ ਬੈਠੇ ਨੇ। ਸੋ ਯਾਰ ਘਰ ਦੇ ਵਿੱਚ ਇਹੋ ਜੀ ਚੀਜ਼ ਕਿੱਥੇ ਬਣ ਜਾਣੀ ਜਿਹੜੀ ਮੋਟਰ ਤੇ ਬਣ ਜਾਂਦੀ ਆ। ਸੋ ਮੋਟਰ ਦੇ ਉੱਤੇ ਵੀ DHAMI VLOGS ਲਿਖਿਆ ਹੋਇਆ ਮਿੱਤਰਾਂ ਨੇ। ਲਓ ਜੀ।
ਕਿਆ ਇੱਥੇ ਕੁੱਤਿਆਂ ਦਾ ਡਰ ਲੱਗਦਾ ਤੇ ਮੈਨੂੰ ਸਵੇਰੇ ਛੱਡ ਜਾਇਆ ਕਰੋ, ਦੁਕਾਨ ਲੈ ਜਾਇਆ ਕਰੋ।
ਮੇਰੀ ਗੱਲ ਸੁਣ, ਤੈਨੂੰ ਇੱਥੇ ਇੱਕੋ ਹੀ ਕਮਰਾ ਪਾ ਜਾਂ ਮੈਂ ਕਹਿੰਦਾ ਤੇ ਉੱਪਰ ਨਾ ਪਾ ਦਈਏ।
ਕਮਰੇ ਕੁਮਰੇ ਨਹੀਂ ਮੈਂ ਲੈਣੇ ਲੂਣੇ।
ਅਰੇ
ਕਮਰੇ ਤੂੰ ਤਾਂ ਮੈਨੂੰ ਪੱਕੀ ਕਰ ਦੇਣਾ ਇੱਥੇ।
ਮੋਟਰ ਤੇ ਬੜਾ ਰਹਿਣ ਨੂੰ ਦਿਲ ਕਰਦਾ ਤੇਰਾ ਹੈਂ?
ਆਹੋ।
ਘਰੇ ਤੈਨੂੰ ਅਸੀਂ ਦੁਖੀ ਜੋ ਕਰਦੇ ਆ।
ਨਹੀਂ, ਦੁਖੀ ਤਾਂ ਨਹੀਂ ਕਰਦੇ, ਘੱਟ ਹਰਾਮ ਦੇ ਦਿਆ।
ਮੈਂ ਤੈਨੂੰ ਕੀ ਕਹਿਣਾ?
ਤੂੰ ਹੈ ਮਾਂ ਦਾ ਹੈ, ਮੇਰੇ ਵੱਲ ਦੀ ਗੱਲ ਨਹੀਂ ਤੂੰ ਕਰਦਾ। ਇਹ ਵਿੱਚੋਂ ਹੋਰ ਆ, ਤੂੰ ਉੱਤੋਂ ਹੋਰ ਆ।
ਨਾ ਬੀਬੀ ਦੇ ਮੇਰੇ ਯਾਰ ਦੋ ਤੇਰਾ ਕਿੰਨਾ ਲਾਡ ਕਰਦੇ ਤੇਰੇ ਨਾਲ।
ਆਹੋ, ਕਰਨਾ ਨੀ ਗਾ, ਤੂੰ ਤਾਂ ਨਹੀਂ ਕਰਦਾ ਯਾਰ, ਤੂੰ ਨਹੀਂ ਕਰਦਾ
ਨਾ ਤੇਰੇ ਨਾਲ ਕਿੱਥੇ ਕਰਦਾ? ਦੁਨੀਆ ਤੇ ਤੈਨੂੰ ਮਸ਼ਹੂਰ ਜੱਟ ਨੇ ਕਰਤਾ ਤੇ ਅਜੇ ਤੂੰ ਕਹਿੰਦੀ ਮੇਰੇ ਨਾਲ ਲਾਡ ਨਹੀਂ ਕਰ।
ਤੇ ਮੈਂ ਤੈਨੂੰ ਮਸ਼ਹੂਰ ਕਰ ਦਿੱਤਾ।
ਬੱਲੇ ਹਾਂ ਗੱਲਾਂ ਉਧਰ।
ਬੱਲੇ, ਆ ਦੇਖ ਲੈ ਗੋਪੀ, ਸੁਣ ਲੈ ਓਏ।
ਨਹੀਂ ਨਹੀਂ, ਘੁਲੰਦੀ ਆ।
ਨਹੀਂ ਨਹੀਂ, ਘੁਲ ਗਈ ਘੁਲ ਗਈ, ਬਹੁਤ ਵਧੀਆ ਹੋਇਆ।
ਗੋਪੀ ਕਹਿੰਦਾ ਹੁਣੇ ਭੁੱਲ ਗਿਆ, ਇਹ ਦੇਖ ਲੈ, ਆ ਦੇਖ ਲੈ।
ਹੋਰ ਬੀਬੀ ਹੈ ਤੇ ਮੇਰੇ ਕਰਕੇ ਤੈਨੂੰ ਜਾਣਨ ਲੱਗੇ ਚਾਰ ਜਾਣੇ ਤੇ ਤੈਨੂੰ ਕੌਣ ਪੁੱਛਦਾ ਸੀ?
ਮੇਰੇ ਤੋਂ ਬਗੈਰ ਇਹ ਕਿਸ ਤਰ੍ਹਾਂ ਹੁੰਦਾ ਹੈ? ਨਹੀਂ, ਮੇਰੇ ਤੋਂ ਬਗੈਰ ਇਹਨੂੰ ਕੌਣ ਪੁੱਛਦਾ ਹੈ?
ਹੈ?
ਤਿਆਰ ਹੋ ਗਿਆ ਹੈ ਜੁਗਾੜ। ਇਹ ਪੂਰੀ ਝੱਗ ਬਣਾਉਣੀ ਹੈ ਇਹਦੀ, ਜਿਹੜੇ ਕਰੀਮ ਜੀ ਬਣ ਜੂਗੀ ਨਾ, ਫੇਰ ਅੱਗੇ ਅਗਲੇ ਢਾਂਚੇ ਦੇ ਵਿੱਚ ਫੇਰ ਪਾਵਾਂਗੇ ਇਹਨੂੰ।
ਫੇਰ
ਭਰਾਵਾ, ਕੋਈ ਨਸ਼ਾ ਨੁਸ਼ਾ ਨਾ ਪਾ ਲਿਆ ਹੋਵੇ। ਹੋਰ ਇੱਥੇ ਪੁੱਠੇ ਸਿੱਧੇ ਹੁੰਦੇ ਰਹਾਂਗੇ।
ਉਹ ਬੀਬੀ ਕਹਿੰਦੀ ਹੋਰ ਇੱਥੇ ਪੁੱਠੇ ਸਿੱਧੇ ਹੁੰਦੇ ਫਿਰੀਏ।
ਇਹ ਵੀ ਤੁਹਾਡਾ ਕੋਈ ਪਤਾ ਨਹੀਂ ਗਾ। ਹੈਗੇ ਤੁਸੀਂ ਨਸ਼ੇੜੀ ਹੀ ਆ ਸਾਰੇ, ਹੈਗੇ ਨਸ਼ੇੜੀ ਆ ਤੁਸੀਂ ਸਾਰੇ।
ਹੈਂ? ਉਹ ਤੁਹਾਡੀ ਭੈਣ ਨੂੰ। ਬੀਬੀ ਹੋ ਰਿਹਾ ਕੰਮ ਪੂਰਾ ਹੈ, ਨਜ਼ਾਰੇ ਆ ਪੂਰੇ।
ਨਜ਼ਾਰੇ ਆ ਪੂਰੇ, ਇਕੱਠੇ ਹੋਏ ਤੁਸੀਂ ਸਾਰੇ ਨਸ਼ੇੜੀ ਆ। ਸਾਨੂੰ ਤੇ ਨਸ਼ਾ ਨਾ ਕਰਦੇ ਬਈ, ਨਸ਼ਾ ਨਾ ਪਾ ਲਿਓ।
ਬੀਬੀ ਨਸ਼ਾ ਤੈਨੂੰ ਨਸ਼ਾ ਪਾਉਣ ਨੂੰ ਬੈਠੇ।
ਕੀ ਪਤਾ ਇੱਥੇ ਪੁੱਠੇ ਸਿੱਧੇ ਹੁੰਦੇ ਰਹੀਏ ਇੱਥੇ ਪਿੱਪਲ ਦੇ ਥੱਲੇ, ਨਾ ਕੋਈ ਸਾਨੂੰ ਪੁੱਛੇ ਤੇ ਨਾ ਕਿਛੇ ਇੱਥੇ।
ਪਿੱਪਲ ਵੀ ਦਿਖਾ ਦੇ ਮਾੜਾ ਜਿਹਾ ਉੱਤੋਂ ਪਿੱਪਲ ਵੀ।
ਉਹ ਸਿੱਧੀ ਬਣਾਉਣੀ, ਸਿੱਧੀ, ਸਿੱਧੇ
ਨਾ ਭਰਾਵਾ, ਨਸ਼ੇ ਹੈਗੇ
ਹੈ।
ਰੁਕ, ਸਿੱਧੇ ਰੁਕ।
ਤੁਸੀਂ ਨਸ਼ੇੜੀ ਆ ਸਾਰੇ, ਸਾਨੂੰ ਨਾ ਨਸ਼ਾ
ਇੱਕ
ਆਂਟੀ ਜੀ, ਮੋਟਰ ਤੋਂ ਮਾੜਾ ਜਿਹਾ ਪਾਣੀ ਲਿਆਏ।
ਕਰਦੇ ਹੋ ਕਿਤੇ।
ਨਸ਼ੇੜੀ ਕਿਹੜੇ ਕਿਹੜੇ ਨਸ਼ੇ ਕਰਦੇ ਆਪਾਂ?
ਬਹੁਤ ਨਸ਼ੇ ਕਰਦੇ ਤੁਸੀਂ।
ਮੋਟਰ ਆ ਠੰਡ ਆ ਦੂਜਾ ਲਿਆਏ ਚੰਪਾ।
ਤੇਰੇ ਸਾਰੇ ਯਾਰ ਨਸ਼ੇੜੀ ਆ, ਤੇਰੇ ਸਾਰੇ ਯਾਰ ਨਸ਼ੇੜੀ ਆ।
ਪਾਰੀ ਕਰ ਦੇਖ ਝੋਟਿਆਂ ਵਰਗੇ ਸਰੀਰ ਆ ਜੇ ਨਸ਼ੇੜੀ ਆ।
ਆ ਦੇਖ ਹੋਰ ਕੀ ਆ?
ਦੇ ਡੌਲਾ ਡੌਲਾ ਹੱਥ ਨਹੀਂ ਆਉਂਦਾ ਮੈਂ।
ਨਾ ਡੋਲਾ ਡੋਲਾ ਦੇਖ ਲਿਆ, ਐਵੇਂ ਨਹੀਂ, ਐਵੇਂ ਨਹੀਂ ਰੰਗ ਦੇਖ ਲਿਆ, ਡੋਲਾ ਡੋਲਾ ਡੋਲਾ।
ਦੇ ਡੌਲਾ ਫੜ ਕੇ ਉਧਰ ਦੇ ਡੌਲਾ ਜੀ। ਪੂਰੀ ਕਰੀਮ ਬਣ ਕੇ ਤਿਆਰ ਆ, ਥੋੜਾ ਜਿਹਾ ਕੰਮ ਰਹਿ ਗਿਆ, ਥੋੜੀ ਜਿਹੀ ਕਸਰ ਰਹਿ ਗਈ ਆ।
ਲੱਗਦਾ ਏਦਾਂ ਹੀ ਆ ਕੰਮ ਇਹ।
ਸੋ ਅੱਜ ਘਰ ਦੀ ਕੀ ਕਹਿੰਦੇ ਹੁੰਦੇ Cold coffee ਪੀਵਾਂਗੇ।
ਮੈਂ ਕਿਹਾ ਥੋੜੀ ਜਿਹੀ ਭੁੱਕੀ ਪਾ ਲਈ ਆ ਲੱਗਦਾ।
ਆ ਵੀ ਤੂੰ ਨਾ ਸਿੱਧੀ ਗੱਲ ਕਰਿਆ ਕਰ।
ਮੈਂ ਸਿੱਧੀ ਗੱਲ ਕੀ ਕਰਨੀ, ਦੇਸਾਂ ਦਾ ਰੰਗ ਦੱਸਣ ਡਿਆ।
ਬਣ ਗਈ ਗੱਲ, ਬਣ ਗਈ।
ਉਹ ਰੰਗ ਕੌਫੀ ਆ ਏ।
ਠੀਕ ਹੈ।
ਕੌਫੀ ਪਿਲਾਉਂਦੇ ਪਿਲਾਉਂਦੇ ਸਾਨੂੰ ਕੋਫਾ ਨਾ ਬਣਾ ਦਿਓ।
ਕੋਫਾ ਨਾ ਪਿਲਾ।
ਇਹ ਬੀਬੀ ਕੋਫਾ ਹੀ ਬਣਾ ਕੇ ਪਿਲਾਉਣਾ ਅੱਜ।
ਕੋਈ ਕੀ ਹੈ? ਉਹ ਤੇ ਗੱਲ ਹੈ, ਹੈਂ। ਚੰਗੇ ਭਲਿਆਂ ਨੂੰ ਸਾਨੂੰ ਸੁਣਾਈ ਨਾ ਕਰਦੇ ਹੋ ਕਿਤੇ।
ਨਹੀਂ ਕਰਦੇ, ਨਹੀਂ ਕਰਦੇ।
ਕੋਈ ਪਤਾ ਨਹੀਂ ਤੁਹਾਡਾ, ਕੋਈ ਪਤਾ ਨਹੀਂ ਤੁਹਾਡਾ, ਨਸ਼ੇੜੀਆਂ ਦਾ ਨਹੀਂ ਕੋਈ ਪਤਾ। ਨਸ਼ੇੜੀਏ ਜਿਹੜੇ ਜ਼ੋਰ ਨਾਲ ਗੋਲੀ ਦਿੰਦੇ ਅੰਦਰ।
ਓ ਬੀਬੀ, ਤੂੰ ਸਾਡਾ ਜਲੂਸ ਕੱਢ ਛੱਡਿਆ, ਦੱਸ ਐ ਓਏ।
ਗੋਲੀ।
ਹੋਰ ਕੀ, ਲੋਕਾਂ ਨੇ ਕਹਿਣਾ ਪਤਾ ਨਹੀਂ ਕਿੱਡੇ ਕੁ ਤਗੜੇ ਨਸ਼ੇੜੀ ਆ।
ਹਾਂਜੀ। ਲਓ ਜੀ, ਮਾਤਾ ਲਾਉਣ ਲੱਗੀ ਜੀਰੀ। ਇਹ ਭਈਏ ਥੋੜਾ ਜਿਹਾ ਥਾਂ ਛੱਡ ਗਏ ਸੀ ਤੇ ਲੱਗੀ ਹੁਣ ਮਾਤਾ ਆਪ ਹੀ ਲੱਗੀ ਕਰਨ। ਦੇਖੋ ਜੀ।
ਥੋੜਾ ਥੋੜਾ ਪਾਣੀ ਉੱਪਰ ਪਾਇਆ ਵਿੱਚ।
ਬਸ ਬਸ, ਜ਼ਿਆਦਾ ਨਹੀਂ।
ਇਹ ਅੰਬ ਹੈ ਨਹੀਂ ਲੱਗੇ।
ਮਤਲਬ ਇਹ ਪੂਰੀ ਕਰੀਮ ਤਿਆਰ ਕਰਨੀ ਆ ਤੇ ਇਹਦੇ ਵਿੱਚ ਫਿਰ ਦੁਬਾਰਾ ਉਹ ਤੋਂ ਬਾਅਦ ਦੁੱਧ ਪਾਉਣਾ ਨਾ।
ਅੰਬ ਉਹ ਉੱਤੇ ਬਥੇਰੇ ਲੱਗੇ।
ਨਹੀਂ ਨਹੀਂ, ਇਹ ਗਲਾਸੀਆਂ 'ਚ ਥੋੜੀ ਥੋੜੀ ਪਾ ਕੇ ਫੇਰ ਦੁੱਧ
ਫੇਰ
ਅੱਛਾ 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 ਅੱਛਾ।
ਗਲਾਸੀਆਂ 'ਚ ਹੀ ਪਾਉਣਾ।
ਉਹ ਬੱਲੇ ਹੋ ਗੋਪੀ, ਬੱਲੇ ਹੋ ਗੋਪੀ,
ਪੂਰਾ ਸ਼ੈਫ ਆ।
ਪਾਣੀ ਨਾਲ ਧੋ ਲੈ, ਮੈਂ ਲਿਆਵਾਂ ਪਾਣੀ ਹੋਰ?
ਮੰਨ ਗਏ ਹੋ ਗੋਪੀ, ਮੰਨ ਗਏ ਹੋ
ਇੱਥੇ ਲਿਆਉਂਦੀ।
ਇਹ ਚ ਕੀ ਆ?
ਗੋਪੀ। ਸੋ ਜਿਹੜੇ ਜਿਹੜੇ ਮੋਟਰ ਤੇ ਬਹਿੰਦੇ, ਮੈਨੂੰ ਜ਼ਰੂਰ ਦੱਸਿਓ ਵੀ ਜਿਹਨਾਂ ਨੂੰ ਮੋਟਰ ਦੇ ਉੱਤੇ ਸਕੂਨ ਆਉਂਦਾ ਨਾ। ਤੇ ਅੱਜ ਮੈਨੂੰ ਲੱਗਦਾ ਵੀ ਘਰ ਦੇ ਵਿੱਚ ਤੇ ਇੱਕ 0% ਵੀ ਫੀਲਿੰਗ ਨਹੀਂ ਆਉਂਦੀ ਜਿਹੜੀ ਮੋਟਰ ਦੇ ਉੱਤੇ ਆਈ ਆ।
ਆ ਲੈ ਬਾਲਟੀ ਲਿਆ
ਸੋ ਦੱਸਿਓ ਵੀ ਮੋਟਰ ਦੇ ਵਲੌਗ ਪੈਣ ਕਰਨ ਫੇ ਆਪਣੀ ਤੇ। ਤੇ ਇਹ ਤੁਹਾਨੂੰ ਮੈਂ ਪਿੱਪਲ ਦੱਸਦਾ, ਇਹ ਪਿੱਪਲ ਸਾਡੀ ਹੋਸ਼ ਤੋਂ ਵੀ ਪੁਰਾਣਾ ਆ। ਮੰਮੀ, ਇਹ ਬੀਬੀ ਮੇਰੇ ਹਿਸਾਬ ਨਾਲ ਡੈਡੀ ਦੀ ਵੀ ਛੋਟੇ।
ਇਹ ਤਾਂ ਪਤਾ ਨਹੀਂ ਕਿਹੜੀਆਂ ਪੀੜ੍ਹੀਆਂ ਦਾ ਚੱਲਣ।
ਇਹ ਕਦੋਂ ਦਾ ਇਹ ਬੜੇ ਚਿਰਾਂ ਦਾ।
ਦੇਖੋ ਜੀ ਕਿਹੜੀਆਂ ਪੀੜ੍ਹੀਆਂ ਦਾ ਪਿੱਪਲ ਆ। ਅਸੀਂ ਤੇ ਚਲੋ ਜੰਮੇ ਪਲੇ ਆ, ਦੇਖਿਆ ਇਦਾਂ ਹੀ ਦੇਖਿਆ। ਸੋ ਡੈਡੀ ਹੁਣੀ ਕਹਿੰਦੇ ਵੀ ਆਪਾਂ ਵੀ ਇਹਨਾਂ ਨੂੰ ਇਦਾਂ ਹੀ ਵੇਖਿਆ ਇਹ ਪਿੱਪਲ ਨੂੰ। ਸੋ ਕਿੰਨਾ ਕੁਛ ਇਹ ਪਿੱਪਲ ਨੇ ਦੇਖਿਆ ਆ ਹਨਾ। ਤੇ ਇਹਦੀ ਛਾਂ ਹੇਠ ਬੈਠੇ ਆ, ਸੋ ਮਾਸਾ ਧੁੱਪ ਨਹੀਂ ਲੱਗਣ ਦੇਣ ਦਿਆ।
ਇਹ ਨਾ
ਲਓ ਜੀ, ਗੋਪੀ ਨੇ ਪੂਰਾ ਤਿਆਰ ਕਰਤਾ, ਮਲਾਈ ਬਣ ਗਈ ਆ। ਇਹ ਕੌਫੀ ਤਿਆਰ ਹੋ ਗਈ ਆ ਮਤਲਬ ਹਨਾ।
ਬਸ ਥੋੜਾ ਜਿਹਾ ਮਾੜਾ ਜਿਹਾ ਸੰਘਣੀ ਹੋਣੀ ਹੋਰ।
ਕੋਈ ਗੱਲ ਨਹੀਂ, ਕੋਈ ਨਹੀਂ, ਕਰ ਕਰ ਆਰਾਮ ਨਾਲ ਕਰ ਤੂੰ,
ਰੰਗ ਜਿਹਾ
ਝੱਗ ਜੀ ਬਣਾਉਣੀ ਨਾ।
ਆਰਾਮ ਨਾਲ।
ਯਾਰਾ ਤਾਂ ਆਪੇ ਲੱਗਣਾ ਹੈ।
ਹੈਂ, ਕੀ ਗੱਲ ਆ?
ਬੀਬੀ ਕਿਤੇ ਕੌਫੀ ਕੌਫੀ ਪੀ ਕੇ ਬੀਬੀ ਦੌੜਾਂ ਲਾਉਣ ਲੱਗ ਪਏ ਕਿਤੇ।
ਆਦੇ ਇਸ਼ਾਰੇ।
ਕੋਈ ਖਾਸ ਚੀਜ਼ ਦੇ ਵਿੱਚ।
ਖਾਸ ਚੀਜ਼ ਬੀਬੀ ਕਿਹੜੀ?
ਬੀਬੀ ਸਰਾਣੇ ਬੈਠੀ ਕੀ ਕੀ ਪਾਉਂਦੇ ਆ, ਉਹਨੂੰ ਡਰ ਆ ਤੁਹਾਡਾ।
ਕੋਈ ਖਾਸ ਨਹੀਂ ਬੀਬੀ ਯਾਰ, ਤੇਰੇ ਸਾਹਮਣੇ ਹੀ ਪਾਇਆ।
ਹਾਂ ਠੀਕ, ਕੋਈ ਨੀ, ਦੱਸਣ ਡਈ ਆ, ਕੋਈ ਗੱਲ ਨਹੀਂ। ਉਂਗਲ ਨਹੀਂ ਲਾਉਂਦੇ ਮੇਰੀ।
ਉਂਗਲ ਤੇ ਕਰਾ ਦਿਆਂਗੇ ਥੱਲੇ, ਉਂਗਲ ਦੀ ਕਿਹੜੀ ਗੱਲ ਆ?
ਨਾ, ਉਂਗਲ ਨਹੀਂ ਹੋਣੀ ਮੇਰੀ ਥੱਲੇ।
ਉਂਗਲ ਨਹੀਂ ਹੋਣੀ ਥੱਲੇ ਤੇਰੀ।
ਨਹੀਂ ਨਹੀਂ ਨਹੀਂ।
ਲੋਕੀ ਕਹਿੰਦੇ ਬੀਬੀ ਨੂੰ ਨਹੀਂ ਲੈਣੇ ਵਲੋਗਾਂ 'ਚ। ਮੈਂ ਕਿਹਾ ਬੀਬੀ ਬੀਬੀ ਦੇ ਭਰਾਵਾ ਸੱਤ ਸਮਾਨੇ ਚੜੀ ਪਈ ਆ।
ਹਾਂ,
ਹੈਂ, ਗੱਲਾਂ ਮਾਰਦੀ, ਮੇਰੇ ਯਾਰਾਂ ਨੂੰ ਨਹੀਂ ਚੰਗਾ ਸਮਝਦੀ।
ਤੇਰੇ ਯਾਰਾਂ ਨੂੰ ਜਿਹੜੇ
ਆਹੋ।
ਆ ਸਾਬੀ ਲੜ ਪਿਆ ਤਾਂ ਹੀ ਨਹੀਂ ਆਉਂਦਾ।
ਤੇਰੇ ਆਹੀ ਯਾਰ ਹੈ ਤੇਰੇ, ਆਹੀ ਯਾਰ ਹੈ ਤੇਰੇ।
ਆਹੋ, ਸਾਬੀ ਬਿਜੀ ਰਹਿੰਦਾ ਆ ਹੁਣ।
ਤਾਂ ਕਿ ਤੁਹਾਨੂੰ ਕੋਈ ਮਾੜੀ ਚੰਗੀ ਕਹਿਣੀ
ਨਾ ਬੀਬੀ ਇੱਕ ਦਿਨ ਲੜ ਪਈ ਤਾਂ ਨਹੀਂ ਆਉਂਦਾ ਹੁਣ।
ਹੈਂ, ਕੀ ਕਹਿਣਾ ਆ?
ਮੈਂ ਕਹਿਣੀ ਹੈ, ਤੈਨੂੰ ਵੀ ਨਾਲ ਹੀ ਕਹਿਣਾ।
ਕੀ ਕਹਿਣਾ ਆ?
ਕਹਿਣਾ ਏਦਾਂ ਹੀ ਕਹਿਣਾ ਜੋ ਮੈਂ ਮੇਰੇ ਮੂੰਹ।
ਆ ਆ ਆ ਸਵੇਰੇ ਘਰ ਕਾਹਦੇ ਲਈ ਆਉਂਦੇ ਘਰ, ਪਤਾ ਤੈਨੂੰ?
ਪਤਾ ਮੈਨੂੰ।
ਕੀ ਕਰਨ ਆਉਂਦੇ ਆ?
ਗੋਲੀ ਛਕਣ।
ਬੀਪੀ ਦੀ ਗੋਲੀ ਲੱਗੀ ਨਾ ਇਹਨੂੰ।
ਬੀਬੀ।
ਡਾਕਟਰ ਬੀਬੀ ਗੋਲੀ ਦਿੰਦੇ ਡਾਕਟਰ ਆ ਇੱਥੇ।
ਹਾਂ, ਇਹ ਡਾਕਟਰ ਹੈ, ਇਹ ਪੱਕਾ ਡਾਕਟਰ ਹੈ, ਤੈਨੂੰ ਕੀ ਪਤਾ?
ਹੈਂ,
ਇਹ ਬੜਾ ਹਰਾਮੀ ਡਾਕਟਰ ਹੈ ਪੂਰਾ ਹੈ।
ਇਹ ਡਾਕਟਰ ਬੈਮਾ ਦਾ ਆ।
ਇਹ ਬੜਾ ਪਿਆ, ਇਹ ਬੜਾ ਡਾਕਟਰ, ਇਹ ਬੜਾ ਭੱਜਿਆ ਪਿਆ ਡਾਕਟਰ ਤੇਰੇ।
نیڑے دا نہیں ڈاکٹر۔
کیوں، میں گدی تے بیٹھا کسے تے؟
کئی یار آؤندے سیگے، اوہ کہندا باہر نوں۔
ہیں؟ سنی۔ کداں، کداں؟
اک اگے آئے، اوہ چٹے سوٹ والا کون سیگا؟
چٹے سوٹ جگتار آیا سی بھراوا۔ بن کے تیار ہو گیا پورا جگاڑ۔ سو ہن کلے کلے گلاس دے وچ پا کے اوہدے وچ ددھ پایا جاؤگا، نال برف۔ توں ہی تیار کر کے دینا وی گوپی، کر سرو ذرا۔ ممی، پہلے گلاس ਦੇ ਵਿੱਚ ਕੌਫੀ ਪੈ ਕੇ ਤਿਆਰ ਆ۔
آہ دے کڑچھی دے۔
سو اج پورا ہن میں تہانوں دسدا وی کداں Cold coffee تیار ہوئی آ ਮੋਟਰ ਦੇ اُتے۔
ایہنوں برف توڑ کے وچ دُدھ پاؤنا۔
کافی گھول ਕੇ ਪੂਰੀ ਤਿਆਰ کر کے تے میلٹ کر کے وچ پا تی آ۔ سو اصلی مطلب Cold coffee تیار ہو گئی آ۔ ہن اوہدے وچ پایا جائے گا دُدھ۔ دیکھدے ہن کنا کنا گلاس دے وچ پاؤنا آ۔ سو پنج گلاس بن کے تیار آ، پنج بندے آ تے برف پین لگی آ۔ جھاڑ آ اپنے تے برف توڑ لئیے، ہن برف پائی جائے گی وچ۔ ہاں، چک دے، چک دے، ہور، ہور بھن لا، ہور بھن لا۔ ہاں، بھن لا، بھن لا۔ چل ٹھیک آ۔ اوکے آ۔ آ جاؤ جی، برف پین لگی آ۔ سو کافی بن کے تیار ਹੋ ਚੁੱਕੀ ਆ، ਹੁਣ ਦੁੱਧ ਪਾਇਆ ਜਾਏਗਾ ਬਰਫ਼ ਤੋਂ ਬਾਅਦ। ਬਰਫ਼ ਪੈ ਗਈ ਆ ਤੇ ਹੁਣ ਅਸਲੀ ਚੀਜ਼ ਹੁਣ ਤਿਆਰ ਹੋਈ ਆ। ਸੋ ਅੱਜ ਮੋਟਰ ਦੇ ਉੱਤੇ Cold coffee ਪੀਣ ਦਾ ਨਜ਼ਾਰਾ। ਬੀਬੀ, ਕਿੱਦਾਂ ਫੇਰ ਪੀਏਂਗੀ ਫੇਰ ਚੁਸਕੀਆਂ ਲਾ ਲਾ ਕੇ?
ਆਂਟੀ ਪਾਓ
ਆਏ ਆ ਤੇਰੇ ਸਦਕੇ ਤੇਰੇ।
ہور۔
دیکھیا؟
چلاکیاں، ایہہ چلاکیاں۔
ਚਲਾਕੀਆਂ ਕਾਹਦੀਆਂ ਬੀਬੀ ਯਾਰ۔ ਲਓ ਜੀ, ਦੁੱਧ ਪਾ ਲਈਏ ਹੁਣ।
2 منٹ ٹھنڈا ہو لین دے۔
ہاں، ہو لین دو ٹھنڈا۔ ਗਲਾਸਾਂ ਦੇ ਵਿੱਚ ਦੁੱਧ ਪੈ ਰਿਹਾ ਹੁਣ।
کوئی نہیں، کوئی نہیں۔
ਅਸਲ Cold coffee ਬਣ ਕੇ ਤਿਆਰ ਆ। ਰੋਕ। ਕੋਈ ਨਹੀਂ ਬੀਬੀ, ਪੀਣਾ ਪੂਰਾ ਹੀ ਪੈਣਾ, ਇਹ ਚੀਜ਼ ਘੈਂਟ ਆ, ਤਾਕਤ ਵਾਲੀ ਹੈ ਚੀਜ਼ ਇਹ, ਤਾਕਤ ਵਾਲੀ।
ਤਾਕਤ ہور نہ، زیادہ طاقت آ۔
ਨਹੀਂ ਨਹੀਂ, ਜ਼ਿਆਦੇ ਨਹੀਂ ਆਉਂਦੀ, ਥੋੜ੍ਹੀ ਆਏਗੀ।
فیر کھائی جانا پی کے۔
ہاں بی بی۔
انرجی آ جانی بی بی جی۔
اوئے ہوئے۔ لو۔ پر ہن تھوڑی تھوڑی کافی پے رہی آ۔ او واہ جی واہ۔ اوئے ہوئے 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 ہوئے۔ دسو ਜੀ، کیہنے کیہنے Cold coffee ਤਿਆਰ ਕੀਤੀ ਐ ਮੋਟਰ ਸਾਡੀ اوہ ہن اگلے ولاگ ਦੇ ਵਿੱਚ ਕੁਛ ਨਾ ਕੁਛ ਕراں گے۔
بناؤن والا سسٹم وی لیاواں گے۔
ہاں ہاں۔
ہاں، کٹ گیا؟
نہیں نہیں، دسو۔
لکھیا تہانوں پتا نا کہ کاپیاں بھریاں نیں کداں ودھیا نالے، ہے نا؟ تے ایہہ کیوں نہیں سناؤندا تینوں؟
اوئے ہوئے ہوئے۔
ہیں؟
بابا، بہت سواد بنی یار۔
دس، جیہڑا کوئی گن ہو دسنا چاہیدا کہ نہیں گوپی؟
اوہ دس داں گے، اوہ وی دساں گے، ہن چیتے نہیں ہیگے، دس داں گے کتے۔
تیرے کاپی تیری بھری پئی، میں رکھی۔
اوہ مینوں چیتے نہیں ہیگے، کوئی گل نہیں۔
آ ہن نہیں ایہدے کہے تے لگنا ایہنوں جنا چر گانا سناؤگا۔
کوئی گل نہیں، ٹینشن لینی کیوں بی بی؟ بی بی دس ہن کی چیز بنی آ بگیے؟
بہت ودھیا بنیا۔
سچی دسیں دلوں۔
نہیں، سچی۔
میں کہندا کافی ایداں دی نا، ایداں دی میں ریسٹورنٹ چ وی کافی نہیں ویکھی۔
اوئے، جیہڑا ہن دُدھ جیہڑا پاؤنا پیا نا برف پا کے، ਉਹਦੇ ਕਰਕੇ ਥੋੜੀ ਪਤਲੀ ਹੋ ਗਈ, ਜੇ ਕੱਲਾ ਦੁੱਧ ਠੰਡਾ ਉਦਾਂ ਹੁੰਦਾ ਨਾ, ਉਹਦੇ ਨਾਲ ਹੋਰ ਥੋੜੀ
ਉਹਦੇ ਨਾਲ ਹੋਰ ਵਧੀਆ ਬਣਨੀ।
ਕਾਹਲਾ ਪੈ ਕੇ ਠੰਡਾ ਕਰ।
ਸੋ ਆਪਣਾ ਪਹਿਲਾ ਕੀ ਕਹਿੰਦੇ ਐਕਸਪੈਰੀਮੈਂਟ ਸੀਗਾ ਮੋਟਰ ਦੇ ਉੱਤੇ। ਸੋ ਤੁਸੀਂ ਵਲੌਗਾਂ ਨੂੰ ਪਿਆਰ ਦਿਓ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਬੀਬੀ ਕਹਿ ਦਿਓ ਕਰਿਓ, ਮੇਰੇ ਪੁੱਤ ਨੂੰ ਪਸੰਦ ਕਰਿਓ।
ਮੇਰੇ ਪੁੱਤ ਨੂੰ ਪਸੰਦ ਕਰਿਓ।
ਹਾਂ।
ਜਿਹੜੇ ਸ਼ੇਅਰ ਜਿੰਨੇ ਵੀ ਪਸੰਦ ਕਰਿਓ ਸਾਰੇ।
ਕਹਿ ਹੈ ਤੇ ਚਵਲ ਹੀ ਆ ਭਾਵੇਂ, ਹੈ ਤੇ ਚਵਲ ਹੀ ਆ।
ਹੈ ਤਾਂ ਇਦਾਂ ਦਾ ਹੀ ਆ, ਚਵਲ ਹੀ ਆ, ਪਰ ਪਸੰਦ ਕਰਿਓ।
ਚਵਲ। ਤੇ ਵਲੌਗ ਇਦਾਂ ਹੀ ਆਉਂਦੇ ਰਹਿਣ ਕਰਨਗੇ। ਜੇ ਤੁਹਾਨੂੰ ਇਹ ਵਲੌਗ ਪਸੰਦ ਆਊਗਾ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਣਾ, ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਏਗੀ ਉਹ ਦੱਸਿਓ ਕਿ ਵੀਰੇ ਇਦਾਂ ਕਰ ਲਿਆ ਕਰੋ, ਇਦਾਂ ਕਰ ਲਿਆ ਕਰੋ।
ਬਸ ਉਹ ਕਰਾਂਗੇ।
ਇਹ ਮੁੰਡਾ ਭਰਾ ਗੋਪੀ ਆ, ਇਹਦੀ ਪੱਗਾਂ ਦੀ ਦੁਕਾਨ ਆ ਮੁਕੇਰੀਆਂ ਦੇ ਵਿੱਚ। ਆਪਣਾ ਭਰਾ ਆ, ਬਹੁਤ ਸੋਹਣਾ ਕੰਮ ਆ। ਇਹ ਵੀ ਨਾਲ ਆਇਆ ਕਰੇਗਾ ਵਲੌਗਾਂ ਦੇ ਵਿੱਚ। ਲਾਜਾ ਤੇ ਆਪਣੇ ਨਾਲ ਹੁੰਦਾ ਹੀ ਆ ਭਰਾ ਆਪਣਾ।
ਸਾਬੀ ਗੁੱਸੇ ਕਰ ਦਿੱਤਾ।
ਤੇ ਸਾਬੀ ਉਹ ਥੋੜਾ ਬਿਜ਼ੀ ਝੋਨੇ ਕਰਕੇ, ਉਹਨੂੰ ਵੀ ਸੱਦਾਂਗੇ ਕੱਲ ਨੂੰ ਅਗਲੇ ਵਲੌਗ ਦੇ ਵਿੱਚ, ਕੱਲ ਨੂੰ ਉਹਨੂੰ ਵੀ ਸੱਦਾਂਗੇ ਤੇ ਰੌਣਕ ਮੇਲਾ ਵੱਜੇਗਾ। ਸੋ ਲਵ you ਸਾਰਿਆਂ ਨੂੰ, ਕਰੋ ਚੀਅਰਸ ਤੇ ਨੈਕਸਟ ਵਲੌਗ 'ਚ ਮਿਲਾਂਗੇ। ਮਹਾਰਾਜ ਜਿੰਨੇ ਵੇਖਦੇ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਮਹਾਰਾਜ ਤੰਦਰੁਸਤ
ਉਂਗਲ ਤੇ ਕਰਾ ਦਿਆਂਗੇ ਥੱਲੇ, ਉਂਗਲ ਦੀ ਕਿਹੜੀ ਗੱਲ ਆ? ਉਂਗਲ ਨਹੀਂ ਹੋਣੀ ਥੱਲੇ ਤੇਰੀ। ਲੋਕੀ ਕਹਿੰਦੇ ਬੀਬੀ ਨੂੰ ਨਹੀਂ ਲੈਣ ਨੇ ਵਲੌਗਾਂ 'ਚ। ਮੈਂ ਕਿਹਾ ਬੀਬੀ, ਬੀਬੀ ਤੇ ਭਰਾਵਾ ਸੱਤ ਅਸਮਾਨੇ ਚੜ੍ਹੀ ਪਈ ਆ। ਹੈਂ, ਗੱਲਾਂ ਮਾਰਦੀ, ਮੇਰੇ ਯਾਰਾਂ ਨੂੰ ਨਹੀਂ ਚੰਗਾ ਸਮਝਦੀ। ਆਹੋ, ਕੀ ਕਹਿਣਾ ਆ?
ਤੈਨੂੰ ਵੀ ਨਾਲ ਹੀ ਕਹਿਣਾ।
ਕੀ ਕਹਿਣਾ ਆ?
ਕਹਿਣਾ ਇਦਾਂ ਹੀ ਕਹਿਣਾ ਜੋ ਮੈਂ
ਆ ਸਵੇਰੇ ਘਰ ਕਾਹਦੇ ਲਈ ਆਉਂਦੇ ਘਰ, ਪਤਾ ਤੈਨੂੰ?
ਪਤਾ ਮੈਨੂੰ।
ਕੀ ਕਰਨ ਆਉਂਦੇ ਆ?
ਗੋਲੀ ਛਕਣ।
ਬੀਪੀ ਦੀ ਗੋਲੀ ਲੱਗੀ ਨਾ।
ਬੀਬੀ।
ਗੋਲੀ ਦਿੰਦੇ ਡਾਕਟਰ।
ਹਾਂ, ਇਹ ਡਾਕਟਰ ਹੈ, ਪੱਕਾ ਡਾਕਟਰ ਹੈ।
ਹੈਂ?
ਇਹ ਬੜਾ ਹਰਾਮੀ ਡਾਕਟਰ ਹੈ ਪੂਰਾ ਇਹ।
ਇਹ ਡਾਕਟਰ ਵਹਿਮਾਂ ਦਾ ਆ।
ਬੜਾ ਪਿਆ ਇਹ ਬੜਾ ਡਾਕਟਰ ਤੇ ਇਹ ਬੜਾ ਭੱਜਿਆ ਪਿਆ ਡਾਕਟਰ। ਇਹ ਨੇੜੇ ਦਾ ਨਹੀਂ ਡਾਕਟਰ।
ਕਿਉਂ, ਮੈਂ ਗੱਦੀ ਤੇ ਬੈਠਾ ਕਿਸੇ ਤੇ?
ਕਈ ਯਾਰ ਆਉਂਦੇ ਸਿੱਧੇ ਹੋ ਕੇ ਤੇ ਬਾਹਰ।
ਸੁਣੀ।